ਇੱਕ ਇੰਟਰਨੈਸ਼ਨਲ ਕ੍ਰਿਕਟ ਸਟੇਡੀਅਮ ਅਸੀਂ ਸਾਡੀ ਗੁਰੂ ਦੀ ਧਰਤੀ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਬਣਾਵਾਂਗੇ, ਜਿੱਥੇ ਇੰਟਰਨੈਸ਼ਨਲ ਮੈਚ ਹੋਣਗੇ। ਤੇ ਸਾਡਾ ਗੁਰੂਆਂ ਦੀ ਧਰਤੀ ਹੈ, ਪਵਿੱਤਰ ਧਰਤੀ ਹੈ। ਵੈਸੇ ਹੀ ਹਰ ਰੋਜ਼ 1 ਲੱਖ ਬੰਦਾ ਦਰਸ਼ਨ ਕਰਨ ਆਉਂਦਾ ਉੱਥੇ, ਜਲਿਆਂ ਵਾਲੇ ਬਾਗ, ਦਰਬਾਰ ਸਾਹਿਬ, ਦੁਰਗਿਆਣਾ ਮੰਦਿਰ, ਰਾਮ ਤੀਰਥ, ਹਰ ਰੋਜ਼ 1 ਲੱਖ ਬੰਦਾ, ਸੈਚਰਡੇ ਸੰਡੇ ਨੂੰ 1.5-1.5 ਲੱਖ ਬੰਦਾ ਆਉਂਦਾ ਹੈ। ਤੇ ਜਦੋਂ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਇੰਟਰਨੈਸ਼ਨਲ ਸਟੇਡੀਅਮ ਬਣ ਗਿਆ, ਤਾਂ ਧਰਮਸ਼ਾਲਾ ਜਾਂ ਹੋਰ ਕਿਤੇ ਪੰਜਾਬ ਦੀ ਟੀਮ ਨੂੰ ਖੇਡਣ ਦੀ ਲੋੜ ਨਹੀਂ ਪੈਣੀ। ਸਾਡੇ ਕੋਲ ਹੀ ਦੋ ਤਿੰਨ ਸਟੇਡੀਅਮ ਹੋ ਜਾਣਗੇ। ਤਾਂ ਇੱਕ ਜਲੰਧਰ ਵਾਲਾ ਹੋ ਜਾਊਗਾ, ਇੱਕ ਜਿਹੜਾ ਅੰਮ੍ਰਿਤਸਰ ਸਾਹਿਬ ਵਾਲਾ, ਇੱਕ ਮੋਹਾਲੀ ਵਾਲਾ ਹੋ ਗਿਆ, ਜਿਹੜਾ ਮੁੱਲਾਂਪੁਰ ਵਾਲਾ। ਸੋ ਇਸ ਕਰਕੇ ਮੈਂ ਕਹਿਣਾ ਕਿ ਕ੍ਰਿਕਟ, ਕਿਉਂਕਿ ਕ੍ਰਿਕਟ ਦੇ ਸਪੈਸ਼ਲਿਸਟ ਸਾਡੇ ਕੋਲੇ ਹੈਗੇ ਨੇ, ਸਾਨੂੰ ਇਹ ਉਮੀਦ ਹੈ ਕਿ ਅਸੀਂ ਖੇਡਾਂ ਦੇ ਵਿੱਚ ਪੰਜਾਬ ਨੂੰ ਨੰਬਰ 1 ਬਣਾ ਦਾਂਗੇ, ਤਾਂ ਪੰਜਾਬ ਜਿਹੜਾ ਹੈ, ਉਹ ਦੁਬਾਰੇ, ਪੰਜਾਬ ਦੇ ਜਿਹੜੀ ਜਵਾਨੀ ਹੈ, ਉਹ ਦੁਬਾਰੇ ਖੇਡਾਂ ਵੱਲ ਜਦੋਂ ਆਕਰਸ਼ਿਤ ਹੋਊਗੀ, ਤਾਂ ਸਾਡੀ ਇਸ ਵਕਤ ਹੀ ਮਾਣ ਵਾਲੀ ਗੱਲ ਹੈ, ਭਾਰਤ ਦੀ ਕ੍ਰਿਕਟ ਟੀਮ ਦਾ ਕੈਪਟਨ ਸ਼ੁਭਮਨ ਗਿੱਲ ਪੰਜਾਬ ਤੋਂ, ਭਾਰਤ ਦੀ ਮਹਿਲਾ ਕ੍ਰਿਕਟ ਟੀਮ ਦੀ ਕੈਪਟਨ ਹਰਮਨ ਮੋਗੇ ਤੋਂ, ਪੰਜਾਬ ਤੋਂ, ਭਾਰਤ ਦੀ ਫੁੱਟਬਾਲ ਟੀਮ ਦਾ ਕੈਪਟਨ ਪੰਜਾਬ ਤੋਂ, ਤਿੰਨੇ ਮੇਨ ਖੇਡਾਂ ਦੇ ਕੈਪਟਨ ਪੰਜਾਬੀ ਨੇ ਜੀ। ਸੋ ਅਸੀਂ ਕਿਸੇ ਕੋਲੋਂ ਘੱਟ ਨਹੀਂ ਹੈਗੇ, ਪਰ ਮੌਕੇ ਮਿਲਣੇ ਚਾਹੀਦੇ ਸਾਨੂੰ।